ਤੋਂ ਇੱਕ ਅਪਡੇਟ ਆ ਰਹੀ ਹੈ ਕਿ ਚੰਡੀਗੜ੍ਹ 'ਚ ਦੁਬਾਰਾ ਸਾਇਰਨ ਵੱਜਣੇ ਸ਼ੁਰੂ ਹੋ ਗਏ ਨੇ। ਚੰਡੀਗੜ੍ਹ ਦੇ ਵਿੱਚ ਫਿਰ ਸਾਇਰਨ ਵੱਜਣੇ ਸ਼ੁਰੂ ਹੋ ਰਹੇ ਨੇ। ਰਾਤ ਇੱਕਦਮ ਚੰਡੀਗੜ੍ਹ 'ਚ ਸਾਇਰਨ ਵੱਜੇ ਸੀ ਤਾਂ 2 ਘੰਟੇ ਲਈ ਪਹਿਲਾਂ blackout ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਸ ਨੂੰ ਐਕਸਟੈਂਡ ਵੀ ਕੀਤਾ ਗਿਆ, ਪਰ ਬਾਅਦ ਦੇ ਵਿੱਚ ਇਲੈਕਟ੍ਰਿਸਿਟੀ ਬਹਾਲ ਕਰ ਦਿੱਤੀ ਗਈ। ਹੁਣ ਦੁਬਾਰਾ ਫਿਰ ਚੰਡੀਗੜ੍ਹ 'ਚ ਸਾਇਰਨ ਵੱਜਿਆ ਹੈ। ਯਾਨੀ ਅਚਾਨਕ ਸਾਇਰਨ ਵੱਜਣ ਦਾ ਮਤਲਬ ਹੈ ਕਿ ਕੋਈ ਨਾ ਕੋਈ ਐਕਟੀਵਿਟੀ ਹੋਈ ਹੈ, ਚਾਹੇ ਆਸਮਾਨ ਦੇ ਵਿੱਚ ਹੋਈ ਹੈ, ਕੋਈ ਮਿਜ਼ਾਈਲ ਐਕਟੀਵਿਟੀ ਹੋ ਸਕਦੀ ਹੈ, ਕੋਈ ਡਰੋਨ ਐਕਟੀਵਿਟੀ ਹੋ ਸਕਦੀ ਹੈ, ਕਿਉਂਕਿ ਇਹ ਮੌਕ ਡਰਿਲ ਨਹੀਂ ਹੈ। ਇਸ ਕਰਕੇ ਵਾਰ-ਵਾਰ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ, ਬਕਾਇਦਾ ਇਨਫੋਰਮੇਸ਼ਨ ਸਾਂਝੀ ਕੀਤੀ ਜਾਂਦੀ ਹੈ, ਜਾਣਕਾਰੀ ਸਾਂਝੀ ਕੀਤੀ ਹੈ ਕਿ ਜੇ ਅਚਾਨਕ ਸਾਇਰਨ ਵੱਜੇ ਤਾਂ ਇਹਦਾ ਮਤਲਬ ਹੈ ਆਸਮਾਨ ਦੇ ਵਿੱਚ ਕੋਈ ਗਤੀਵਿਧੀ ਹੋਈ ਹੈ। ਇਸ ਕਰਕੇ ਲੋਕ ਆਪਣੇ ਆਪ ਨੂੰ ਸੇਫ ਕਰ ਲੈਣ, ਆਪਣੇ ਅੰਦਰ ਰਹਿਣ, ਘਰ ਦੇ ਅੰਦਰ, ਬਿਲਡਿੰਗ ਦੇ ਅੰਦਰ। ਹਾਈ ਰਾਈਜ਼ ਬਿਲਡਿੰਗ ਤੋਂ ਥੋੜਾ ਤੁਹਾਨੂੰ ਗਰਾਊਂਡ ਫਲੋਰ ਤੇ ਜਾਂ ਨਿਚਲੇ ਵਾਲੇ ਜਿਹੜੇ ਫਲੋਰਸ ਨੇ ਉੱਥੇ ਰਹਿਣਾ ਪਏਗਾ। ਸੋ ਥੋੜੀ ਦੇਰ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ, ਪਰ ਚੰਡੀਗੜ੍ਹ ਦੇ ਵਿੱਚ ਫਿਰ ਸਾਇਰਨ ਵੱਜੇ ਨੇ। ਇਹ ਤਸਵੀਰਾਂ, ਇਹ ਆਵਾਜ਼ ਅਸੀਂ ਸੁਣਾ ਰਹੇ ਹਾਂ ਚੰਡੀਗੜ੍ਹ ਦੇ ਵਿੱਚ ਸਾਇਰਨ ਦੀ। ਸੋ ਚੰਡੀਗੜ੍ਹ ਦੀ ਇਹ ਵੱਡੀ ਅਪਡੇਟ ਹੈ ਕਿ ਚੰਡੀਗੜ੍ਹ ਦੇ ਵਿੱਚ ਸਾਇਰਨ ਵੱਜੇ ਨੇ। ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਕੋਲ ਚੱਲਦੇ ਹਾਂ ਜਾਣਕਾਰੀ ਲਈ। ਉਮੇਸ਼, ਸਿੱਧੀ ਸਿੱਧੀ ਇਹ ਜਾਣਕਾਰੀ ਰਾਤ ਦੀ, ਕੱਲ ਪਰਸੋਂ ਦੀ ਸਾਂਝੀ ਹੈ ਕਿ ਮੌਕ ਡਰਿਲ ਖਤਮ ਹੋ ਗਈ, ਹੁਣ ਜਦੋਂ ਵੀ ਸਾਇਰਨ ਵੱਜੇਗਾ that means ਖਤਰਾ ਹੈ ਜਾਂ ਕੋਈ ਨਾ ਕੋਈ ਐਕਟੀਵਿਟੀ ਹੋ ਰਹੀ ਹੈ। ਕੁਝ ਸਮਝ ਪਾ ਰਹੇ ਹੋ ਇਸ ਸਾਇਰਨ ਦੀ ਵਜ੍ਹਾ?
ਜੀ ਬਿਲਕੁਲ, ਇਸ ਸਾਇਰਨ ਦਾ ਮਤਲਬ ਹੁਣ ਇਹ ਹੋ ਗਿਆ ਹੈ ਇਹ ਕਿ ਜਦੋਂ ਵੀ ਕੋਈ ਇਦਾਂ ਦਾ ਸਾਇਰਨ ਚੰਡੀਗੜ੍ਹ 'ਚ ਸੁਣਾਈ ਦੇਵੇ ਤਾਂ ਅਲਰਟ ਰਹਿਣਾ ਹੈ ਸਾਰੇ ਨਾਗਰਿਕਾਂ ਨੂੰ। ਔਰ ਮੈਸੇਜ ਵੀ ਆਇਆ ਪ੍ਰਸ਼ਾਸਨ ਵੱਲੋਂ ਕਿ ਪੋਸੀਬਲ, ਕਿਉਂਕਿ ਏਅਰ ਫੋਰਸ ਸਟੇਸ਼ਨ ਤੋਂ ਹੀ ਇਹ ਮੈਸੇਜ ਮਿਲਦਾ ਹੈ ਅੱਗੇ ਐਡਮਿਨਿਸਟ੍ਰੇਸ਼ਨ ਨੂੰ ਕਿ ਅਲਰਟ ਹੈ, ਸਾਇਰਨ ਵਜਾ ਦਿਓ। ਔਰ ਉਹਦੇ ਵਿੱਚ ਸਾਫ਼ ਲਿਖਿਆ ਕਿ ਪੋਸੀਬਲ ਜਿਹੜਾ ਡਰੋਨ ਅਟੈਕ ਹੈ ਉਹਦੀ ਸੰਭਾਵਨਾ ਹੋ ਸਕਦੀ ਹੈ, ਇਸ ਕਰਕੇ ਅਲਰਟ ਰਹੋ, ਕਿਉਂਕਿ ਮੌਕ ਡਰਿਲ ਦਾ ਪਾਰਟ ਹੁਣ ਨਹੀਂ ਰਿਹਾ ਸਾਇਰਨ। ਬਿਲਕੁਲ ਤੁਸੀਂ ਗੱਲ ਸਹੀ ਕਹੀ ਹੈ ਕਿ ਹੁਣ ਮੌਕ ਡਰਿਲ ਦਾ ਪਾਰਟ ਇਹ ਨਹੀਂ ਰਿਹਾ।
ਬਿਲਕੁਲ ਠੀਕ ਹੈ।
ਹੁਣ ਇਹ ਜਦੋਂ ਤੱਕ ਸਥਿਤੀ ਸਮਾਨਿਆ ਨਹੀਂ ਹੁੰਦੀ, ਇਹ ਸਮਝ ਲਓ ਕਿ ਸਾਇਰਨ ਦਾ ਮਤਲਬ ਲੋਕਾਂ ਨੂੰ ਵੀ, ਅਸੀਂ ਦਰਸ਼ਕਾਂ ਨੂੰ ਆਮ ਸਮਝਾ ਰਹੇ ਹਾਂ, ਔਰ ਕੋਈ ਇਹਦੇ ਵਿੱਚ ਕੋਈ ਪੈਨਿਕ ਕਰਨ ਵਾਲਾ ਵੀ ਕੋਈ ਨਹੀਂ ਹੈ, ਸਿਰਫ ਇਹ ਅਲਰਟ ਹੈ, ਇਹਦੀ ਅਲਰਟ ਰਹਿਣਾ ਹੈ।
ਪਰ ਉਮੇਸ਼, ਆਪਣੀ ਆਪਣੀ ਸੁਰੱਖਿਆ ਤੇ ਅਹਿਮ ਹੋ ਜਾਂਦੀ ਹੈ ਕਿ ਤੁਸੀਂ ਇੱਕ ਜਗ੍ਹਾ ਤੇ ਕੋਈ ਭੀੜ ਦੇ ਰੂਪ 'ਚ ਇਕੱਠੇ ਨਾ ਹੋਵੋ ਜਾਂ ਦੇਖਣ ਲੱਗ ਪੋ ਕਿ ਕੀ ਹੋ ਰਿਹਾ ਹੈ।
ਤਾਂ ਕਿਤੇ ਨਾ ਕਿਤੇ
ਕਈ ਵਾਰੀ ਵੈਸੇ ਹੀ ਲੋਕ ਇਕੱਠੇ ਹੋ ਕੇ ਬਾਹਰ ਨਿਕਲ ਕੇ ਦੇਖਣ ਲੱਗ ਪੈਂਦੇ ਆ ਕਿ ਕੀ ਹੋ ਰਿਹਾ ਹੈ। ਸੋ ਆਪਣੀ ਸੇਫਟੀ ਜ਼ਰੂਰੀ ਹੈ ਨਾਲ ਦੀ ਨਾਲ।
ਜੀ ਬਿਲਕੁਲ ਸਹੀ ਗੱਲ ਹੈ। ਮੇਨ ਇਹਦਾ ਅਲਰਟ ਕਰਨ ਦਾ ਮਕਸਦ ਹੀ ਇਹੀ ਹੁੰਦਾ ਅਲਾਰਮ ਦਾ ਕਿ ਤੁਸੀਂ ਬਲਕਿ ਇਹ ਨਾ ਦੇਖਣ ਲੱਗ ਜਾਓ ਕਿ ਬਾਹਰ ਹੋ ਰਿਹਾ ਕੀ ਹੈ। ਜਿੱਦਾਂ ਕੱਲ ਵੀ ਜਦੋਂ blackout ਹੋਇਆ ਤਾਂ ਲੋਕੀ ਲੋਕਾਂ ਨੇ ਆਪਣੀ ਲਾਈਟਾਂ ਜਿਹੜੀ ਆਫ ਤਾਂ ਕਰਤੀ, ਲੇਕਿਨ ਜਿਹੜੀ ਇਨਵਰਟਰ ਤੇ ਲਾਈਟ ਚੱਲ ਰਹੀ ਸੀ, ਉਹ ਕਿਤੇ ਦਾ ਘਰ ਦਾ ਬੱਲਬ ਕੋਈ ਬਾਹਰ ਜਲਿਆ ਹੋਇਆ ਸੀ, ਉਹ ਛੱਡਿਆ ਗਿਆ। ਤਾਂ ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਜਾਂਦੀਆਂ ਨੇ ਜੇ ਤੁਸੀਂ ਜ਼ਿਕਰ ਕੀਤਾ। ਹੁਣ ਜਿੱਦਾਂ ਇਹ ਸਾਇਰਨ ਕੰਟੀਨਿਊ ਹੱਲੇ ਵੀ ਵੱਜ ਰਿਹਾ, ਇਹ ਅਲਰਟ ਦਾ ਸਾਇਰਨ ਹੈ ਕਿ ਆਪਣੀ ਸੁਰੱਖਿਆ ਜਿਹੜੀ ਹੈ ਉਹ ਕਰੋ, ਸਤਰਕ ਰਹੋ ਔਰ ਇੱਕ ਜਗ੍ਹਾ ਜਿੱਦਾਂ ਹੈਗਾ ਆਪਣੇ ਜਾਂ ਗਰਾਊਂਡ ਫਲੋਰ ਤੇ ਜਾਂ ਜਿੱਦਾਂ ਕੋਈ ਫਸਟ ਫਲੋਰ ਤੇ ਜਾਂ ਟੌਪ ਤੇ ਹੈ, ਉਹ ਆਪਣੇ ਗਰਾਊਂਡ ਫਲੋਰ ਤੇ ਆ ਜਾਏ।
ਹੂੰ ਹੂੰ
ਇਹ ਤਮਾਮ ਪ੍ਰੀਕਾਸ਼ਨਸ ਨੇ ਜਿੱਦਾਂ ਮੌਕ ਡਰਿਲ 'ਚ ਵੀ ਦੱਸਿਆ ਗਿਆ, ਲੇਕਿਨ ਇਹ ਸਹੀ ਗੱਲ ਹੈ ਕਿ ਹੁਣ ਇਹ ਮੌਕ ਡਰਿਲ ਦਾ ਪਾਰਟ ਨਹੀਂ ਹੈ, ਇਹ ਅਲਰਟ ਦੇ ਸਾਇਰਨ ਨੇ ਜਿਹੜੇ ਚੰਡੀਗੜ੍ਹ 'ਚ ਹੁਣ ਵੱਜ ਰਹੇ ਨੇ।
ਹੂੰ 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 ਅੱਛਾ, ਇੱਕ ਚੀਜ਼ ਉਮੇਸ਼ ਬਹੁਤ ਅਹਿਮ ਹੋ ਜਾਂਦੀ ਹੈ, ਜਿਵੇਂ ਰਾਤ ਜਦੋਂ ਇੱਕਦਮ ਜਿਹੜਾ ਸੀ blackout ਹੋਇਆ, ਪਹਿਲਾਂ ਤਾਂ ਲੋਕ ਸਮਝ ਨਹੀਂ ਪਾਏ ਇੱਕਦਮ ਕਿ ਇਹ ਲਾਈਟ ਵੈਸੇ ਨਾਰਮਲ ਗਈ ਹੈ, ਬੰਦ ਕੀਤੀ ਹੈ ਜਾਂ ਵਾਕਿਆ ਹੀ ਕੋਈ ਖਤਰੇ ਵਾਲੀ ਗੱਲ ਹੋਈ ਹੈ। ਪਰ ਜਿਵੇਂ ਹੀ ਅੱਗੇ ਮੈਸੇजेस ਫਲੈਸ਼ ਹੋਏ ਜੰਮੂ ਦੇ ਵਿੱਚ, ਜਿਵੇਂ ਮੈਂ ਮਨੀਸ਼ ਨਾਲ ਗੱਲ ਕਰ ਰਿਹਾ ਸੀ ਥੋੜੀ ਦੇਰ ਪਹਿਲਾਂ, 8:30 ਵਜੇ ਤੋਂ ਲੈ ਕੇ ਰਾਤ ਨੂੰ ਸਵੇਰੇ 5:30 ਵਜੇ ਤੱਕ ਗੋਲੀਬਾਰੀ ਹੁੰਦੀ ਰਹੀ। ਉਸ ਤੋਂ ਬਾਅਦ ਥੋੜੀ ਦੇਰ ਲਈ ਰੁਕੀ ਔਰ ਹੁਣ ਫਿਰ ਉੱਥੇ ਐਟ ਪ੍ਰੈਜ਼ੈਂਟ ਵੀ ਉੱਥੇ ਗੋਲੀਬਾਰੀ ਹੋ ਰਹੀ ਹੈ। ਤਾਂ ਇਹਦਾ ਮਤਲਬ ਜਿੱਥੇ ਜਿੱਥੇ ਕੰਟੋਨਮੈਂਟ ਏਰੀਆਜ਼ ਨੇ, ਜਿੱਥੇ ਜਿੱਥੇ ਏਅਰ ਫੋਰਸ ਸਟੇਸ਼ਨਸ ਨੇ, ਉਹ ਜਗ੍ਹਾ ਤੇ ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਸੈਂਸਿਟਿਵ ਹੈ ਹੀ।
ਜੀ ਬਿਲਕੁਲ, ਤੁਹਾਡੀ ਗੱਲ ਬਿਲਕੁਲ ਵਿਜੇ ਬਿਲਕੁਲ ਵਾਜਿਬ ਹੈ। ਔਰ ਜਿਹੜੇ ਹਾਲਾਤ, ਕਿਉਂਕਿ ਜਿੱਦਾਂ ਜਿਨ੍ਹਾਂ ਨੇ ਪਹਿਲਾਂ ਕੋਈ ਵਾਰ ਦੇਖੀ ਹੋਈ ਜਾਂ 71 ਦੀ ਜਾਂ ਕਾਰਗਿਲ ਜਾਂ ਤਮਾਮ ਜਿਹੜੀ ਚੀਜ਼ਾਂ ਦੇਖੀ ਹੋਈਆਂ ਨੇ, ਔਰ ਹੁਣੇ ਵੀ ਕੰਟੀਨਿਊਟੀ 'ਚ ਸਾਇਰਨ ਹੈ ਔਰ ਇਹ ਰੁਕ ਰੁਕ ਕੇ ਜਿਹੜਾ ਸਾਇਰਨ ਹੈ ਉਹ ਵੱਜੇਗਾ ਜਦ ਤੱਕ ਖਤਰਾ ਜਾਂ ਪ੍ਰਸ਼ਾਸਨ ਜਾਂ ਏਅਰਫੋਰਸ ਸਟੇਸ਼ਨ ਤੋਂ ਮੈਸੇਜ ਨਹੀਂ ਆਉਂਦਾ ਵੀ ਇਹ ਚੀਜ਼ ਹੁਣ ਟਲ ਗਈ ਹੈ। ਔਰ ਇਸੀ ਕਰਕੇ ਮੈਸੇਜ ਵੀ ਪਾਇਆ ਕਿ ਏਅਰ ਵਾਰਨਿੰਗ ਹੈ, ਸੰਭਾਵਿਤ ਖਤਰਾ ਹੈ ਤੇ ਅਲਰਟ ਹੋਣ ਦੀ ਲੋੜ ਹੈ।
ਹੂੰ ਹੂੰ
ਸਾਇਰਨ ਦਾ ਮਤਲਬ ਅਲਰਟ ਮੋਡ ਤੇ ਆ ਜਾਓ। ਕੱਲ ਵੀ ਇਹੀ ਹੋ ਕਿਹਾ ਦੇਖਿਆ ਕਿ ਲਾਈਟਾਂ ਸੀਗੀਆਂ ਬੰਦ, ਕਈ ਵਾਰ ਕਿੱਥੇ ਫੰਕਸ਼ਨ ਚੱਲ ਰਿਹਾ ਸੀ, ਲਾਈਟਾਂ ਦੇਰ ਚ ਬੰਦ ਕੀਤੀਆਂ। ਸੋਲਰ ਦੀ ਲਾਈਟਾਂ ਦਾ ਵੀ ਇੱਕ ਜ਼ਿਕਰ ਆਇਆ ਕਿ ਜਿਹੜੀ ਸੋਲਰ ਤੋਂ ਲਾਈਟਾਂ ਚੱਲ ਰਹੀਆਂ ਨੇ ਉਵੇਂ ਉਹ ਕਿਵੇਂ ਬੰਦ ਹੋਣਗੀਆਂ। ਪਾਰਕ ਦੀ ਲਾਈਟਾਂ ਜਿਹੜੀ ਹੈਗੀ ਹੈ, ਸਟਰੀਟ ਲਾਈਟ ਜਿਹੜੀ ਹੈਗੀ ਹੈ, ਉਹਨਾਂ ਨੂੰ blackout ਕੀਤਾ ਗਿਆ।
ਹੂੰ ਹੂੰ
ਔਰ ਕੱਲ ਦਾ ਤੁਸੀਂ ਜਿਹੜਾ ਜ਼ਿਕਰ ਕੀਤਾ, ਕੱਲ ਵੀ ਖਤਰਾ ਜਿਹੜਾ ਸੀਗਾ, ਕਿਉਂਕਿ ਜਿਸ ਹਿਸਾਬ ਨਾਲ ਡਰੋਨ ਤੋਂ ਪਾਕਿਸਤਾਨ ਨੇ, ਜੇ ਪੂਰੇ ਨਾਰਦਰਨ ਇੰਡੀਆ ਦੀ ਗੱਲ ਕਰੀਏ, ਜੰਮੂ ਕਸ਼ਮੀਰ ਦਾ ਪਾਰਟ ਹੋਏ, ਪੰਜਾਬ ਹੋਏ, ਚੰਡੀਗੜ੍ਹ ਹੋਏ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕੰਟੋਨਮੈਂਟ ਏਰੀਆ, ਖਾਸ ਕਰ ਕੈਂਟ ਜਿੱਥੇ ਏਅਰਫੋਰਸ ਸਟੇਸ਼ਨ ਨੇ, ਕਿਉਂਕਿ ਉਹ ਟਾਰਗੇਟ ਤੇ ਹਮੇਸ਼ਾ ਰਹਿੰਦੇ ਨੇ।
ਹੂੰ
ਔਰ ਇਸੇ ਕਰਕੇ ਚੰਡੀਗੜ੍ਹ ਵੀ, ਕਿਉਂਕਿ 3BR ਦੀ ਜਿਹੜਾ ਸਟੇਸ਼ਨ ਹੈ ਔਰ ਚੰਡੀ ਮੰਦਰ ਵੀ ਹੈਗਾ, ਤਾਂ ਇਹ ਏਰੀਆ ਸੈਂਸਿਟਿਵ ਹੈ।
ਹੂੰ
ਚੰਡੀਗੜ੍ਹ ਏਰੀਆ ਜਿਹੜਾ ਹੈਗਾ ਉੱਥੇ ਵੀ ਸੰਭਾਵਿਤ ਖਤਰਾ ਕਰਕੇ ਇਹ ਸਾਇਰਨ ਹਲੇ ਵੀ ਕੰਟੀਨਿਊ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਵਿਜੇ, ਹਲੇ ਵੀ ਸਾਇਰਨ ਸੁਣਾਈ ਦੇ ਰਿਹਾ। ਇਹਦਾ ਮਤਲਬ ਹੈ ਕਿ ਅਲਰਟ ਰਹਿਣਾ ਪੈਣਾ ਹੁਣ ਪਬਲਿਕ ਨੂੰ।
ਹੂੰ ਤੁਸੀਂ ਉਮੇਸ਼ ਥੋੜੀ ਹੋਰ ਅਪਡੇਟ ਲੈਣ ਦੀ ਕੋਸ਼ਿਸ਼ ਕਰੋ, ਮੈਂ ਦੁਬਾਰਾ ਫੇਰ ਕੁਝ ਮਿੰਟਾਂ ਦੇ ਵਿੱਚ ਤੁਹਾਡਾ ਰੁਖ ਕਰਦਾ। ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਇਸ ਵੇਲੇ ਚੰਡੀਗੜ੍ਹ 'ਚ ਸਾਇਰਨ ਵੱਜ ਰਹੇ ਹੈ ਔਰ ਸਾਇਰਨ ਵੱਜਣ ਦਾ ਮਤਲਬ ਹੈ ਖਤਰਾ, ਕਿ ਕੁਛ ਨਾ ਕੁਛ ਐਕਟੀਵਿਟੀ ਹਵਾ ਦੇ ਵਿੱਚ ਜਾਂ ਹੋ ਰਹੀ ਹੈ ਜਾਂ ਹੋਣ ਦੀ ਸੰਭਾਵਨਾ ਹੈ। ਇਹ ਸਾਇਰਨ ਸਾਨੂੰ ਅਲਰਟ ਕਰਦਾ ਹੈ ਕਿ ਅਸੀਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਸੁਰੱਖਿਅਤ ਕਰ ਲਈਏ।
ਕਿਉਂਕਿ ਪ੍ਰਸ਼ਾਸਨ ਵੱਲੋਂ ਜਿਹੜੀ ਮੌਕ ਡਰਿਲ ਕੀਤੀ ਗਈ ਸੀ, ਜਿਸ ਦੀਆਂ ਅਸੀਂ ਫਾਈਲ ਤਸਵੀਰਾਂ ਉਸ ਦਿਨ ਦੀਆਂ ਦਿਖਾ ਰਹੇ ਹਾਂ, ਇਹ ਉਸ ਦਿਨ ਮੌਕ ਡਰਿਲ ਦੀਆਂ ਤਸਵੀਰਾਂ ਨੇ, ਜਿੱਥੇ ਸਕੂਲੀ ਬੱਚਿਆਂ ਨੂੰ, ਹੋਰ ਜਿਹੜੇ ਯੰਗਸਟਰਸ ਨੇ, ਉਹਨਾਂ ਨੂੰ ਸਮਝਾਇਆ ਜਾ ਰਿਹਾ ਕਿ ਅਗਰ ਐਸੀ ਆਪਾਤਕਾਲੀਨ ਸਥਿਤੀ ਆਉਂਦੀ ਹੈ ਤਾਂ ਫਿਰ ਤੁਸੀਂ ਕਿਵੇਂ ਆਪਣੇ ਆਪ ਨੂੰ ਸਿਕਿਉਰ ਕਰਨਾ ਹੈ, ਕਿਵੇਂ ਆਪਣੇ ਆਪ ਨੂੰ ਜਿਹੜਾ ਹੈ ਤੁਸੀਂ ਸੁਰੱਖਿਅਤ ਕਰਨਾ ਹੈ। ਉਸ ਦੀ ਪ੍ਰੈਕਟਿਸ ਕੀਤੀ ਗਈ ਸੀ, ਪਰ ਅਗਲੇ ਦਿਨ ਤੋਂ ਹੀ ਇਹ ਜਿਹੜਾ ਸੀ ਇਹ ਸ਼ੁਰੂ ਹੋ ਗਿਆ। ਇੱਕੋ ਹੀ ਦਿਨ ਮੌਕ ਡਰਿਲ ਹੋਈ ਹੈ, ਉਸ ਤੋਂ ਬਾਅਦ ਜਿੰਨੇ ਸਾਇਰਨ ਵੱਜ ਰਹੇ ਨੇ, ਜਿੱਥੇ ਕਿਤੇ blackout ਹੋ ਰਿਹਾ, ਉਹ ਐਕਚੁਅਲ ਦੇ ਵਿੱਚ ਹੋ ਰਿਹਾ, ਉਹ ਮੌਕ ਡਰਿਲ ਨਹੀਂ ਹੈ। ਸੋ ਬਹੁਤ ਸਾਰੇ ਥਾਵਾਂ ਤੇ ਰਾਤ ਇਹ ਦੇਖਿਆ ਗਿਆ ਕਿ ਜਦੋਂ blackout ਹੋਇਆ ਤਾਂ ਲੋਕ ਬਾਹਰ ਪਾਰਕਾਂ ਦੇ ਵਿੱਚ ਆ ਕੇ ਬੈਠ ਗਏ, ਉੱਥੇ ਗੱਲਾਂ ਕਰਨ ਲੱਗ ਪਏ, ਕਿਸੇ ਨੇ ਮੋਬਾਈਲ ਦੀਆਂ ਲਾਈਟਾਂ ਔਨ ਕੀਤੀਆਂ ਹੋਈਆਂ ਸੀ। ਇਸ ਚੀਜ਼ ਦੀ ਗੰਭੀਰਤਾ ਨੂੰ ਸਮਝਣ ਦੀ ਜ਼ਰੂਰਤ ਹੈ, ਇਸ ਚੀਜ਼ ਨੂੰ ਸੈਂਸਿਟਿਵ ਤਰੀਕੇ ਨਾਲ ਦੇਖਣ ਦੀ ਜ਼ਰੂਰਤ ਹੈ, ਸਮਝਣ ਦੀ ਜ਼ਰੂਰਤ ਹੈ। ਤੁਹਾਡੀ ਜਲਾਈ ਲਾਈਟ ਕਿਸੇ ਹੋਰ ਦੀ ਜ਼ਿੰਦਗੀ ਤੇ ਵੀ ਭਾਰੀ ਪੈ ਸਕਦੀ ਹੈ, ਸਿਰਫ ਆਪਣੇ ਆਪ ਨੂੰ ਖਤਰੇ 'ਚ ਨਹੀਂ ਪਾ ਰਹੇ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਥੋੜਾ ਸੀਰੀਅਸਲੀ ਲੈਣ ਦੀ, ਗੰਭੀਰਤਾ ਨਾਲ ਲੈਣ ਦੀ ਜ਼ਰੂਰਤ ਹੈ, ਨਹੀਂ ਤੇ ਤੁਸੀਂ ਕਿਸੇ ਦੂਸਰੇ ਲਈ ਵੀ ਖਤਰਾ ਪੈਦਾ ਕਰ ਸਕਦੇ ਹੋ। ਜਿਨ੍ਹਾਂ ਦੇ ਘਰਾਂ 'ਚ ਇਨਵਰਟਰ ਲੱਗੇ ਨੇ, ਬਹੁਤ ਸਾਰੇ ਲੋਕਾਂ ਨੇ ਲਾਈਟਾਂ ਬੰਦ ਨਹੀਂ ਕੀਤੀਆਂ, ਬਹੁਤ ਸਾਰੇ ਲੋਕ ਸੜਕਾਂ ਤੇ ਉਸੇ ਤਰੀਕੇ ਨਾਲ ਚੱਲ ਰਹੇ ਸੀ। ਕਈ ਮਾਲ ਸੀ ਜਿੱਥੇ ਬਾਅਦ ਦੇ ਵਿੱਚ ਲਾਈਟ ਬੰਦ ਕੀਤੀ ਗਈ, ਬਹੁਤ ਸਾਰੀਆਂ ਦੁਕਾਨਾਂ ਸੀ ਬਾਜ਼ਾਰਾਂ ਦੇ ਵਿੱਚ ਜਿੱਥੇ ਲਾਈਟਾਂ ਬੰਦ ਨਹੀਂ ਕੀਤੀਆਂ ਗਈਆਂ। ਤਾਂ ਇਹ ਇਸ ਵੇਲੇ ਇੱਕ ਐਸਾ ਮਾਹੌਲ ਹੈ, ਬਹੁਤ ਸਾਰੇ ਲੋਕ ਜਿਹੜੇ ਚੰਡੀਗੜ੍ਹ ਬਾਰੇ ਘੱਟ ਜਾਣਕਾਰੀ ਰੱਖਦੇ ਨੇ, ਦੂਰ ਦੁਰਾਡੇ ਇਲਾਕਿਆਂ 'ਚ ਰਹਿੰਦੇ ਨੇ, ਤਾਂ ਚੰਡੀਗੜ੍ਹ ਵੀ ਇੱਕ ਕੰਟੋਨਮੈਂਟ ਏਰੀਆ ਹੈ, ਵੈਸਟਰਨ ਕਮਾਂਡ ਇੱਥੇ ਹੈ ਔਰ ਏਅਰ ਫੋਰਸ ਸਟੇਸ਼ਨ ਹੈ ਚੰਡੀਗੜ੍ਹ ਦਾ। ਇਸ ਕਰਕੇ ਇਹ ਜਿਹੜੀਆਂ ਥਾਵਾਂ ਨੇ, ਖਾਸ ਤੌਰ ਤੇ ਫਿਰੋਜ਼ਪੁਰ ਕੈਂਟ, ਜਲੰਧਰ ਕੈਂਟ ਔਰ ਆਦਮਪੁਰ, ਇਹ ਜਿਹੜੇ ਸਾਰੇ ਜਿੱਥੇ ਕੋਈ ਏਅਰ ਫੋਰਸ ਸਟੇਸ਼ਨਸ ਨੇ, ਜਿੱਥੇ ਕੋਈ ਹਵਾਈ ਪੱਟੀ ਬਣੀ ਹੋਈ ਹੈ, ਉਹ ਸਾਰੀਆਂ ਥਾਵਾਂ ਸੈਂਸਿਟਿਵ ਇਲਾਕਿਆਂ ਦੇ ਵਿੱਚ ਆਉਂਦੀਆਂ ਨੇ। ਔਰ ਪ੍ਰਸ਼ਾਸਨ ਵੱਲੋਂ ਵਾਰ-ਵਾਰ ਇਹ ਅਪੀਲ ਕੀਤੀ ਜਾਂਦੀ ਹੈ, ਖਾਸ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ, ਕਿ ਸਾਰੇ ਲੋਕ ਜਿਹੜੇ ਆ ਉਹ ਅੰਦਰ ਰਹਿਣ, ਆਪਣੇ ਆਪ ਨੂੰ ਸਿਕਿਉਰ ਕਰਨ ਕਿਸੇ ਛੱਤ ਦੇ ਹੇਠਾਂ। ਓਪਨ ਦੇ ਵਿੱਚ ਬਾਹਰ ਆ ਕੇ ਦੇਖਣ ਦੀ ਜ਼ਰੂਰਤ ਨਹੀਂ ਹੈ ਕਿ ਬਾਹਰ ਕੀ ਹੋ ਰਿਹਾ ਹੈ, ਉਹ ਤੁਹਾਡੇ ਲਈ ਭਾਰੀ ਹੋ ਸਕਦਾ ਹੈ, ਉਹ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦਾ ਹੈ। ਇਸ ਕਰਕੇ ਉਹਨਾਂ ਚੀਜ਼ਾਂ ਦੀ ਗੰਭੀਰਤਾ ਨੂੰ ਸਮਝਣ ਦੀ ਲੋੜ ਹੈ। ਨਪਿੰਦਰ ਬਰਾੜ ਮੇਰੇ ਸਹਿਯੋਗੀ, ਅਸੀਂ ਗੱਲ ਕਰ ਰਹੇ ਸੀ ਪਹਿਲਾਂ।